ਲਓ ਵੀ ਮਿੱਤਰੋ, ਅੱਜ ਤੁਹਾਡੀ ਡਿਮਾਂਡ ਤੇ ਨੁਕਰੀ ਵਛੇਰੀ ਲਿਆਤੀ। ਨੁਕਰੀ ਵਛੇਰੀ ਕਾਹਦੀ, ਇੱਕ ਮੰਨ ਲਓ ਹੀਰਾ ਹੀ ਲਿਆਤਾ, ਜਮਾਂ ਸਪੋਟਲੈਸ, ਇੱਕ ਵੀ ਦਾਗ ਨਹੀਂ, ਨਾ ਪੂਛ ਦੇ ਥੱਲੇ ਨਾ ਕੰਨਾਂ 'ਚ। ਖਾਨਦਾਨ ਵੀ ਬਾਹਲਾ ਤਕੜਾ ਤੇ ਬੱਚੀ ਵੀ ਪੂਰੀ ਬਰੀਕ ਆ। ਜਿਹੜੇ ਭਰਾ ਨੁਕਰੀ ਬੱਚੀ ਦੀ ਭਾਲ 'ਚ ਸੀ, ਅੱਜ ਉਹਨਾਂ ਦੀ ਭਾਲ ਖਤਮ ਕਰਤੀ। ਮੰਨ ਲਓ ਕਹਿ ਸਕਦੇ ਹਾਂ ਸੋ ਕੁਆਲਿਟੀ ਦੀ ਵਛੇਰੀ ਲਿਆਤੀ ਆਪਾਂ, ਪੂਰੀ ਟੌਪ ਦੀ ਵਛੇਰੀ ਆ। ਹੱਥਾਂ ਪੈਰਾਂ ਦੀ ਸਾਫ਼ ਆ, ਵਾਲ ਭੌਰੀਆਂ ਦੀ ਸਾਫ਼ ਆ, ਕੰਨਾਂ 'ਚ ਵੀ ਸਪੌਟ ਹੈ ਨਹੀਂ। ਸਾਰੀ ਡਿਟੇਲ ਦੇਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੀਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਸਾਹਮਣੇ, ਤੇ ਅੱਜ ਤਰੀਕ ਪੰਜ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ, ਤੇ ਵਛੇਰੀ ਆ ਨੁਕਰੀ, ਨੁਕਰੀ ਆਂਡੇ ਨਾਲ ਦੀ ਵਛੇਰੀ ਆ, ਗੁਲਾਬੀ ਚਮੜੀ ਦੀ ਆ। ਸਾਰੀ ਡਿਟੇਲ ਹੀ ਦਵਾਂਗੇ, ਬਸ ਤੁਸੀਂ ਵੀਡੀਓ ਪੂਰੀ ਦੇਖ ਲਿਓ। ਵੀਡੀਓ ਦੇਖ ਕੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਇਹ ਵੀਡੀਓ ਉਹਨਾਂ ਭਰਾਵਾਂ ਤਾਈਂ ਪਹੁੰਚ ਜਾਏ ਜਿਹੜੇ ਭਰਾ ਨੁਕਰੀ ਵਛੇਰੀ ਦੀ ਭਾਲ 'ਚ ਸੀ ਤੇ ਸੋ ਕੁਆਲਿਟੀ ਦੀ ਭਾਲ 'ਚ ਸੀ। ਚੰਗੇ ਪੈਸੇ ਲਾਉਣ ਵਾਲੇ ਭਰਾ ਆ ਬੱਚੀ ਦੇਖ ਲੈਣ। ਤੇ ਜਿਹਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਅੱਜ ਵੱਧਦੇ ਹਾਂ ਵੀਡੀਓ ਦੀ ਡਿਟੇਲ ਵੱਲ। ਦੋਸਤੋ ਆਹ ਬੱਚੀ ਦਾ ਮਾਂ ਪਿਓ ਹੀ ਨੁਕਰੀ ਆ, ਲੱਤ ਦੀ ਨਲੀ ਨੁਲੀ ਵੀ ਚੰਗੀ ਹੈ ਤੇ ਵਾਲ ਭੌਰੀਆਂ ਦੀ ਸਾਫ਼ ਆ। ਸਾਢੇ ਛੇ ਤੋਂ ਸੱਤ ਮਹੀਨੇ ਬੱਚੀ ਦੀ ਉਮਰ ਆ ਜੀ। ਮੱਥੇ ਸਿੰਗਲ ਭੌਰੀ ਲੱਗੀ ਹੋਈ ਆ, ਕੱਲਾਂ ਵਾਲੀ ਚੇਤਕ ਦੀ ਪੋਤੀ ਹੈ ਜੀ। ਪਿਓ ਇਹਦਾ ਸਤਾਹਠ ਇੰਚ ਦਾ ਨੁਕਰਾ ਘੋੜਾ, ਮਾਂ ਸਾਢੇ ਬਾਹਠ ਇੰਚ ਦੀ ਹੈ ਜੀ, ਤੇ ਹਾਈਟ ਹੂਈਟ ਬੱਚੀ ਵੀ ਚੰਗੀ ਕੱਢ ਜੂ। ਤੇ ਤੁਸੀਂ ਦੇਖ ਸਕਦੇ ਹੋ ਬੱਚੀ ਦੀ ਜਿਹੜੀ ਬਾਡੀ ਬਣਤਰ ਬਹੁਤ ਚੰਗੀ ਆ। ਪਹਿਲਾਂ ਆਪਾਂ ਕੰਨਾਂ ਤੋਂ ਹੀ ਸਟਾਰਟ ਹੁੰਦੇ ਹਾਂ। ਛੋਟਾ ਕੰਨ ਆ ਤੇ ਕੰਨ ਨਾਲ ਕੰਨ ਮੇਲ ਖਾਂਦਾ, ਜਿਹਨੂੰ ਆਪਾਂ ਕੁੰਡੀ ਵਾਲਾ ਕੰਨ ਕਹਿ ਦਿੰਦੇ ਹਾਂ। ਗੁਲਾਬੀ ਚਮੜੀ ਦੀ ਆ, ਕੋਈ ਪੀਲਾਪਨ ਨਹੀਂ ਮਾਰਦੀ। ਆ ਕੇ ਬੱਚੀ ਦੇਖ ਦੇਖੋ ਤਾਂ ਰੂਹ ਖੁਸ਼ ਹੋ ਜੂ। ਬੱਚੀ 'ਤੇ ਪਾਇਆ ਰੱਸਾ ਆਪਾਂ ਨਵਾਂ, ਸੋ ਮਾੜਾ ਖੜਨ ਖੁੜਨ ਦੀ ਮਨ ਦੀ ਅੱਚ ਵੀ ਜੀ, ਪਰ ਕੁਆਲਿਟੀ ਹੈ ਜਿਹੜੀ ਗਰਦਨ ਦੀ, ਨੈਕ ਕੁਆਲਿਟੀ, ਹਿੱਕ ਦੀ, ਚੈਸਟ ਦੀ, ਪੁੱਠੇ ਦੀ, ਸਾਰੇ ਪਾਸੋਂ ਪਰਫੈਕਟ ਬੱਚੀ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਹੱਥਾਂ ਪੈਰਾਂ ਦੀ ਸਾਫ਼ ਆ ਬੱਚੀ। ਤੇ ਨੰਬਰ ਆਪਾਂ ਸਕਰੀਨ 'ਤੇ ਬੋਲ ਦਿੱਤਾ ਥੱਲੇ, ਅਠਾ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਸੋ ਜਿਹੜੇ ਵੀ ਭਰਾ ਦੇ ਆ ਨੁਕਰੀ ਬੱਚੀ ਚੱਲਦੀ ਹੋਈ, ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।